ਕਿੰਨਾ ਹੈਰਾਨੀ ਭਰਿਆ ਹੋਵੇਗਾ ਨਾ ਕਿ ਜੇਕਰ ਆਪਾਂ ਨੂੰ ਸੁਣਨ ਨੂੰ ਮਿਲੇ ਕਿ aluminium ਦੇ ਵਿੱਚੋਂ ਦੀ ਕੱਚ ਵਾਂਗ ਦੇਖਿਆ ਜਾ ਸਕਦਾ। ਪਰ ਇਹ ਅਟੀਨੀਓ ਡੀ ਮਲੀਨਾ ਯੂਨੀਵਰਸਿਟੀ ਫਿਲੀਪੀਨ ਦੇ ਵਿਗਿਆਨੀਆਂ ਨੇ ਕਰਕੇ ਦਿਖਾਇਆ। ਉਹਨਾਂ ਨੇ ਜਾਪਾਨ ਦੀ ਕੋਲੈਬੋਰੇਸ਼ਨ ਦੇ ਨਾਲ ਡ੍ਰੌਪਲੇਟ ਸਕੇਲ ਐਨੋਡਾਈਜੇਸ਼ਨ ਪ੍ਰੋਸੈਸ ਦੇ ਦੁਆਰਾ aluminium ਦੇ ਇੱਕ ਹਿੱਸੇ ਨੂੰ transparent ਬਣਾਇਆ। ਇਸ ਪ੍ਰੋਸੈਸ ਦੇ ਵਿੱਚ ਉਹਨਾਂ ਨੇ ਐਸਿਡ ਦੀਆਂ ਕੁਝ ਡ੍ਰੌਪਸ aluminium ਦੇ ਉੱਤੇ ਰੱਖੀਆਂ ਤੇ ਸਮਾਲ ਅਮਾਉਂਟ ਆਫ ਇਲੈਕਟ੍ਰਿਸਿਟੀ ਇਹਦੇ ਵਿੱਚ ਪਾਸ ਕੀਤੀ। ਤਾਂ ਜਿਸ ਤਰੀਕੇ ਦੇ ਨਾਲ ਉਹਨਾਂ ਨੇ aluminium ਨੂੰ transparent ਬਣਾਇਆ, ਉਸ ਨੂੰ ਇਲੈਕਟ੍ਰੋਵੈਟਿੰਗ ਪ੍ਰੋਸੈਸ ਕਹਿੰਦੇ ਆ। ਤਾਂ ਜਿਹੜਾ aluminium transparent ਬਣਿਆ, ਉਹਨੂੰ Transparent Aluminium Oxide ਕਿਹਾ ਜਾਂਦਾ। ਤਾਂ ਜੇਕਰ ਇਹ ਪ੍ਰੋਸੈਸ ਜਿਹੜਾ ਉਹ ਕਾਮਯਾਬ ਹੁੰਦਾ, ਤਾਂ ਇਹਦੇ ਇਹਦੀਆਂ ਬਹੁਤ ਸਾਰੀਆਂ ਐਪਲੀਕੇਸ਼ਨਸ ਹੋ ਸਕਦੀਆਂ ਨੇ। ਇਹਨੂੰ ਮੋਬਾਈਲ ਫੋਨ ਤੇ ਟੈਬਲੇਟ ਦੀਆਂ ਸਕਰੀਨ ਵਗੈਰਾ ਦੇ ਵਿੱਚ ਯੂਜ਼ ਕੀਤਾ ਜਾ ਸਕਦਾ, ਕਿਉਂਕਿ ਟਫ ਹੁੰਦਾ ਤੇ ਇਹਦੇ ਵਿੱਚ ਸਕ੍ਰੈਚਸ ਵਗੈਰਾ ਈਜ਼ੀਲੀ ਨਹੀਂ ਪੈਂਦੇ। ਦੂਸਰਾ, ਇਹਨੂੰ ਪ੍ਰੋਟੈਕਟਿਵ ਕੋਟਿੰਗ ਦੇ ਲਈ ਯੂਜ਼ ਕੀਤਾ ਜਾ ਸਕਦਾ, ਜਿਵੇਂ A I sensor ਵਗੈਰਾ ਇਹਦੇ ਨਾਲ ਬਣਾਏ ਜਾ ਸਕਦੇ ਆ ਜਾਂ ਕਾਰਾਂ ਵਗੈਰਾ ਦੇ ਵਿੱਚ ਇਹਦਾ ਯੂਜ਼ ਹੋ ਸਕਦਾ।